ਹਾਂਜੀ ਹਾਂ, ਕਿਰਪਾ ਜੀ, ਕਿਰਪਾ ਮਾਲਕ ਦੀ। ਹਾਂ, ਚੱਲ ਰਹੀਆਂ ਦੀਵਾਲੀ ਦੀਆਂ ਆਫਰਾਂ ਜੀ ਪੂਰੀਆਂ ਫੁੱਲ। ਤੇ ਲੈ, ਆਪਣਾ ਤਾਂ ਗੋਲਡ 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 ਹੋਇਆ ਪਿਆ ਸਾਰੇ ਕਿਤੇ। ਕੱਲਾ ਪੰਜਾਬ ਨਹੀਂ ਜੀ, ਪੂਰੀਆਂ ਸਟੇਟਾਂ, ਹੁਣ ਤਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਆਪਾਂ ਡਿਲੀਵਰੀ ਕਰਨ ਲੱਗ ਗਏ। ਹਾਂ ਹਾਂ ਹਾਂ, ਲੈ ਕਮਾਲ ਕਰਦੇ ਹੋ ਤੁਸੀਂ। ਤੁਸੀਂ ਰਾਣੀ ਨੂੰ ਭੇਜੋ ਜੀ, ਤੁਹਾਡਾ ਰਾਣੀ ਹਾਰ ਤਿਆਰ ਪਿਆ ਹੈ। ਆਉਣਾ ਕਿੱਥੇ ਹੈ? ਲੈ ਕਮਾਲ ਦੀ ਗੱਲ ਹੈ ਜੀ, ਪੰਜਾਬ 1 ਗ੍ਰਾਮ ਜਵੈਲਰੀ ਮੋਗੇ ਵਾਲੇ ਫੇਮਸ ਹੈ ਜੀ। ਇੱਥੇ ਤਾਂ ਚਾਹੇ ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਹੱਥ ਫੜ ਕੇ ਛੱਡ ਕੇ ਜਾਊਗਾ ਸਾਡੀ ਦੁਕਾਨ ਤੱਕ। ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਫੋਨ ਆ ਰਿਹਾ ਵਿੱਚ ਕਲਾਇੰਟ ਦਾ, ਇੱਕ ਮਿੰਟ। ਘਰ ਵਾਲੀ ਦਾ ਆ ਗਿਆ, ਇਹ ਆਫਤ ਵੀ ਬਹੁਤ ਦਿਮਾਗ ਖਾਂਦੀ। ਹੈਲੋ, ਹਾਂਜੀ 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 ਮਹਾਰਾਜ, ਉਹ ਯਾਰ ਉਹ ਕਲਾਇੰਟ ਨਾਲ ਗੱਲ ਕਰ ਰਿਹਾ ਸੀ ਮੈਂ। ਹਾਂ, ਉਹ ਮੇਰੇ ਸਮੋਸੇ ਯਾਦ ਹੈ ਤੁਹਾਡੇ ਡਾਰਲਿੰਗ, ਤੁਸੀਂ ਹੱਦ ਕਰੀ ਜਾਂਦੇ ਹੋ। ਮੈਂ ਲੈ ਕੇ ਆਉਂਗਾ, ਇੱਕ ਮਿੰਟ। ਲੈ ਹੁਣ ਫੇਰ ਵਿੱਚ ਕਲਾਇੰਟ ਦਾ ਫੋਨ ਆਈ ਜਾਂਦਾ। ਹੈਲੋ, ਹਾਂਜੀ ਬੇਬੀ। ਉਹ ਯਾਰ, ਉਹ ਤਾਂ ਮੈਂ ਘਰ ਵਾਲੀ ਨਾਲ ਗੱਲ ਕਰ ਰਿਹਾ ਸੀਗਾ। ਹਾਂ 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 ਹਾਂ, ਠੀਕ ਹੈ, ਇੱਕ ਮਿੰਟ, ਗਾਹਕ ਆ ਗਿਆ, ਮੈਂ ਬਾਅਦ ਚ ਗੱਲ ਕਰਦਾ।
ਵੇ ਭਾਈ, ਗੋਲਡ ਦੀ ਦੁਕਾਨ ਆਹੀ ਆ?
ਨਹੀਂ ਨਹੀਂ ਜੀ, ਤੁਹਾਨੂੰ ਗਲਤਫਹਿਮੀ ਹੋ ਗਈ, ਇਹ ਸੂਟਾਂ ਦੀ ਦੁਕਾਨ ਹੈ। ਜਾਰਜਟ ਦਾ ਸੂਟ ਦੇ ਦਈਏ ਤੁਹਾਨੂੰ?
ਇੰਨੀ ਵੀ ਅੰਨ੍ਹੀ ਨਹੀਂ ਹੈਗੀ ਜਿੰਨੀ ਤੂੰ ਸਮਝੀ ਬੈਠਾ ਹੈ।
ਮਜ਼ਾਕ ਕਰਦਾ ਜੀ, ਆਓ ਬੈਠੋ ਬੈਠੋ। ਦੱਸੋ ਫਿਰ ਤੁਹਾਨੂੰ ਕੀ ਦਈਏ?
ਗੋਲਡ ਦੀ ਦੁਕਾਨ ਤੇ ਗੋਲਡ ਹੀ ਲੈਣ ਆਵਾਂਗੀ, ਹੋਰ ਤੂੰ ਸਿਲਕ ਦਾ ਸੂਟ ਲਈ ਬੈਠਾ ਹੈ।
ਮੇਰੇ ਕਹਿਣ ਦਾ ਮਤਲਬ ਹੈ ਕਿਉਂਕਿ ਸਾਡੇ ਕੋਲੇ ਵੈਰਾਈਟੀ ਬਾਹਲੀ ਹੈ। ਆਹ ਦੇਖੋ। ਹੁਣ ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ?
ਮੈਨੂੰ ਵਿਆਹ ਦਾ ਸਮਾਨ ਚਾਹੀਦਾ ਸਾਰਾ, ਛਾਪ, ਰਾਣੀ ਹਾਰ, ਟੋਪਸ, ਵੰਗਾਂ, ਸਾਰਾ ਕੁਝ।
ਮਿਲ ਜੂਗਾ ਜੀ। ਤੁਸੀਂ ਮੈਨੂੰ ਐਂ ਦੱਸੋ, ਚਾਹ ਪੀਓਗੇ, ਕੌਫੀ ਪੀਓਗੇ ਕਿ ਬੱਤੇ ਨਾਲ ਭੁਜੀਆ?
ਨਹੀਂ, ਮੈਂ ਤਾਂ ਮੈਂਗੋ ਵਾਲਾ ਜੂਸ ਪੀਣਾ ਹੈ।
ਮੈਂਗੋ? ਓ ਛੋਟੂ ਓਏ, ਐਂ ਕਰ, ਮੈਡਮ ਨੂੰ ਦੋ ਅੰਬ ਕੁੱਟ ਕੇ ਲਿਆ ਕੇ ਦੇ। ਇਹ 10,000 ਜੀ, 9000, 6000, 5000 ਤੇ ਇਹ ਟੋਟਲ ਸਮਾਨ ਜਿਹੜਾ ਤੁਹਾਡਾ ਬਣਦਾ ਇਹ ਗੋਲਡ 8 ਲੱਖ ਰੁਪਏ ਦਾ, ਪਰ ਤੁਹਾਨੂੰ ਇਹ 45,000 ਚ ਦਿੱਤਾ ਜਾਂਦਾ।
45,000? ਉਹ ਕਿਵੇਂ?
ਉਹ ਇਦਾਂ ਜੀ, ਕਿਉਂਕਿ ਇਹਦੇ ਤੇ ਨਾ ਪਿਓਰ ਸੋਨੇ ਦਾ ਪੱਤਰਾ ਚੜ੍ਹਿਆ ਹੁੰਦਾ ਹੈ, ਤਾਂ ਕਰਕੇ ਜੀ। ਬਸ ਤੁਸੀਂ ਇੰਜੋਏ ਕਰੋ ਜੀ ਵਿਆਹ। ਤੇ ਆਹ ਜਿਹੜੀ ਜੇਜੀਬੀ ਸਟਾਈਲ ਛਾਂਪ ਹੈ, ਇਹ ਵਿਚੋਲੇ ਲਈ ਹੈ ਜੀ, ਉਹਨੂੰ ਦੇ ਦਿਓ, ਖੁਸ਼ ਹੋ ਜਾਊਗਾ ਉਹ। ਕਰ ਦਈਏ ਜੀ ਪੈਕ?
ਹਾਂਜੀ ਹਾਂਜੀ, ਕਰ ਦਿਓ।
ਠੀਕ ਹੈ, ਠੀਕ ਹੈ ਜੀ। ਹਾਂਜੀ, ਸਪੈਸ਼ਲ ਆਫਰ ਲੱਗੀ ਹੋਈ ਹੈ। ਜੇ ਤੁਸੀਂ ਵੀ ਗੋਲਡ ਖਰੀਦਣਾ ਚਾਹੁੰਦੇ ਹੋ ਤਾਂ ਹੁਣੇ ਪਹੁੰਚੋ ਪੰਜਾਬ 1 ਗ੍ਰਾਮ ਗੋਲਡ ਜਵੈਲਰੀ ਮੋਗਾ। ਮੋਗੇ ਵਿਜ਼ਿਟ ਕਰੋ। ਜੇ ਵਿਜ਼ਿਟ ਨਹੀਂ ਕਰ ਸਕਦੇ ਤਾਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਜੀ। ਆਇਓ, ਆਇਓ, ਆਇਓ।